ਲਓ ਵੀਰ ਜੀ, ਆਪਣੇ ਪਿੰਡ ਵੀ, ਪਿੰਡ ਹਰੜ ਕਲਾਂ ਵੀ ਸਾਰੀਆਂ ਫਸਲਾਂ ਦੇ ਵਿੱਚ ਪਾਣੀ ਆ ਗਿਆ ਜੀ। ਆ ਵੇਖੋ, ਸਾਰੇ ਝੋਨਿਆਂ 'ਚ ਪਾਣੀ ਫਿਰ ਗਿਆ, ਪੱਠਿਆਂ 'ਚ ਪਾਣੀ ਫਿਰ ਗਿਆ ਏ। ਬਿਲਕੁਲ ਆ ਵੀਹ ਮਿੰਟ ਹੀ ਹੋਏ ਪਾਣੀ ਫਿਰੇ ਨੂੰ। ਵੇਖੋ, ਆ ਵੇਖੋ, ਤੁਹਾਨੂੰ ਵਿਖਾਉਂਦੇ ਆ, ਬਿਲਕੁਲ ਆਪਣੇ ਘਰਾਂ ਦੇ ਲਾਗੇ ਪਾਣੀ ਆ ਗਿਆ ਏ ਤੇ ਵਿਖਾ ਦਿੰਦੇ ਤੁਹਾਨੂੰ ਆਪਣਾ ਘਰ ਵੀ। ਆ ਬਿਲਕੁਲ ਆਪਣਾ ਘਰ ਆ ਤੇ ਇੱਥੇ ਵੀ ਪਾਣੀ ਆ ਵੇਖੋ ਆ ਗਿਆ ਏ। ਬਹੁਤ ਤੇਜ਼ ਵਹਾਅ ਪਾਣੀ ਦਾ ਤੇ ਬਹੁਤ ਜਲਦੀ ਚੜ ਰਿਹਾ ਪਾਣੀ। ਆਹ ਵੇਖੋ, ਪੱਠੇ ਪੁੱਠੇ ਵੀ ਡੁੱਬ ਗਏ ਆ, ਸਭ ਝੋਨਾ ਹੀ ਇੱਧਰ ਤੇ ਸੱਕੀ ਨੇ ਬਹੁਤ ਮਾਰ ਕਰਤੀ ਆ ਹੁਣ। ਤੇ ਮੇਰੇ ਵੀਰ ਸਾਵਧਾਨ ਮੇਰੇ ਵੀਰ ਸਾਰੇ ਰਹੋ, ਪਾਣੀ ਬਹੁਤ ਤੇਜ਼ ਵਹਾਅ ਚੱਲ ਰਿਹਾ ਇਸ ਵੇਲੇ। ਇਹ ਆਪਣਾ ਪਿੰਡ ਆ ਹਰੜ ਕਲਾਂ ਤੇ ਬਿਲਕੁਲ ਸੱਕੀ ਦੇ ਕੰਢੇ ਤੇ ਮੰਨ ਲਓ ਆਪਣਾ ਪਿੰਡ ਆ ਤੇ ਬਹੁਤ ਹੀ ਜ਼ਿਆਦਾ ਪਰਲੇ ਪਿੰਡ ਦੇ ਵੀ ਤੁਹਾਨੂੰ ਵਿਖਾਉਂਦੇ ਹਾਲਾਤ। ਤੇ ਇਹ ਦੂਸਰਾ ਹਰੜ ਖੁਰਦ ਆ, ਬਸ ਉਧਰ ਨੂੰ ਵੀ ਪਾਣੀ ਹੁਣ ਜਾ ਰਿਹਾ ਹੈ, ਉਧਰ ਵੀ ਝੋਨੇ ਡੁੱਬਣੇ ਸ਼ੁਰੂ ਹੋ ਗਏ ਆ। ਤੇ ਵੇਖੋ, ਸੱਕੀ ਬਹੁਤ ਹੀ ਜ਼ਿਆਦਾ ਚੜ ਗਈ ਆ, ਹਿਸਾਬ ਨਾਲ ਵੱਟ ਕਿਆਰਾ ਇੱਕ ਕਰਤਾ ਏ। ਤੇ ਆਹ ਪਿੰਡ ਹਰੜ ਖੁਰਦ ਆ, ਸਾਹਮਣਾ ਪਿੰਡ ਹਰੜ ਖੁਰਦ ਆ ਤੇ ਪਾਣੀ ਆ ਵੇਖੋ ਬਹੁਤ ਹੀ ਜ਼ਿਆਦਾ ਚੜ ਗਿਆ ਏ ਤੇ ਬਹੁਤ ਜ਼ੋਰ 'ਚ ਪਾਣੀ ਆ ਰਿਹਾ ਏ। ਝੋਨਿਆਂ 'ਚ ਪਾਣੀ ਸਭ ਫਿਰ ਗਿਆ ਏ। ਪਾਣੀ ਦਾ ਵਹਾਅ ਵੀ ਬਹੁਤ ਤੇਜ਼ ਆ। ਇਹ ਹਰੜ ਖੁਰਦ ਪਿੰਡ ਆ, ਇਧਰ ਨੂੰ ਬਹੁਤ ਹੀ ਜਲਦੀ ਪਾਣੀ ਜਾ ਰਿਹਾ ਏ ਹਰੜ ਖੁਰਦ ਨੂੰ ਵੀ। ਬਾਕੀ ਇਹ ਪਿੰਡ ਹਰੜ ਕਲਾਂ ਦੀ ਜ਼ਮੀਨ ਆ, ਇੱਧਰ ਵੀ ਬਹੁਤ ਪਾਣੀ ਆ। ਬਹੁਤ ਬਹੁਤ ਧੰਨਵਾਦ ਜੀ ਸਾਰੇ ਭੈਣ ਭਰਾਵਾਂ ਦਾ Wahla dairy farm ਵੇਖਣ ਤੇ।